ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਮਸੀਹ ਦੀ ਔਰ ਪ੍ਰਭੂ ਯੀਸ਼ੂ ਮਸੀਹ ਤੁਹਾਨੂੰ ਸਾਰਿਆਂ ਨੂੰ ਵੱਡੀ ਬਰਕਤ ਦੇਵੇ। ਅੱਜ ਜੋ ਚੌਂਕ ਦਾ ਮੁੱਦਾ ਸੀ, ਉਸ ਤੋਂ ਪਹਿਲਾਂ ਆਪਾਂ ਉਹ ਗੱਲ ਕਰੀਏ। ਮੈਂ ਅਪੋਸਟਲ ਬੀ ਐਮ ਭੱਟੀ ਔਰ ਆਪਣੀ ਪੂਰੀ ਟੀਮ ਦੇ ਨਾਲ ਖੜਾ ਔਰ ਅਸੀਂ ਸਾਰੇ ਅੱਜ ਮਸੀਹ ਸਮਾਜ ਨੇ ਉਸ ਇੱਕ ਵੱਡੀ ਜਿੱਤ ਨੂੰ ਪ੍ਰਾਪਤ ਕੀਤਾ ਵਾ। ਬੜੇ ਟਾਈਮ ਤੋਂ ਲੰਮ- ਲੰਮੇ ਚਮ- ਸਮੇਂ ਤੋਂ ਚੱਲਦਾ ਪਿਆ ਸੀ, ਕਦੀ ਉਸ ਨੂੰ ਮੰਗ ਪੱਤਰ ਦਿਓ, ਕਦੀ ਉਸ ਨੂੰ ਮੰਗ ਪੱਤਰ ਦਿਓ। ਘੱਟ ਤੋਂ ਘੱਟ ਅੱਠ ਤੋਂ ਨੌ ਮੰਗ ਪੱਤਰ ਦੇ ਚੁੱਕੇ ਹਾਂ, ਪਰ ਕੋਈ ਸੁਣਵਾਈ ਨਹੀਂ ਹੋ ਰਹੀ ਸੀ। ਲੇਕਿਨ ਪਿਛਲੇ ਦਿਨਾਂ ਦੇ ਵਿੱਚ ਬੀਤੀ ਨੌ ਤਰੀਕ ਨੂੰ ਇਹ ਐਲਾਨ ਕੀਤਾ ਗਿਆ ਕਿ ਤੇਰਾਂ ਚੌਦਾਂ ਤਰੀਕ ਨੂੰ ਆਪਾਂ ਧਰਨਾ ਦਾ ਪ੍ਰਦਰਸ਼ਨ ਕਰਾਂਗੇ ਤੇ ਉਹ ਅੱਜ ਪੂਰੀ ਮਸੀਹ ਲੋਕਾਂ ਨੇ, ਮਸੀਹ ਜਥੇਬੰਦੀਆਂ ਨੇ, ਮਸੀਹ ਅਗੁਵਿਆਂ ਨੇ, ਮਸੀਹ ਦੇ ਪ੍ਰਭੂ ਦੇ ਸੇਵਕਾਂ ਨੇ ਆ ਕੇ ਸਾਰਿਆਂ ਨੇ ਅੱਜ ਸਾਂਝੇ ਤੌਰ ਤੇ ਇੱਥੇ ਜਾਂ ਕਿਸੇ ਮਿਨਿਸਟਰੀ ਵੱਲੋਂ ਨਹੀਂ, ਜਾਂ ਕਿਸੇ ਸੰਸਥਾ ਵੱਲੋਂ ਨਹੀਂ, ਜਾਂ ਕਿਸੇ ਐਸੋਸੀਏਸ਼ਨ ਵੱਲੋਂ ਨਹੀਂ, ਬਲਕਿ ਸਾਂਝੇ ਤਰੀਕੇ ਨਾਲ ਤੇ ਸਾਂਝੇ ਹੀ ਲੋਕਾਂ ਨੇ ਸਾਰਿਆਂ ਨੇ ਆਪਣਾ ਇੱਕ ਵੱਡਾ ਹੁੰਗਾਰਾ ਭਰਿਆ ਤੇ ਇਹ ਤਾਂ ਹਰ ਇੱਕ ਬੰਦਾ ਆਪਣੀ ਜ਼ਿੰਮੇਵਾਰੀ ਸਮਝ ਕੇ ਉਸ ਬੱਬਰੀ ਚੌਂਕ ਬਾਈਪਾਸ ਦੇ ਜੋ ਸਾਡੀ ਮੰਗ ਸੀ ਉਹਦੇ ਵਿੱਚ ਪਹੁੰਚਿਆ ਨੇ। ਅਤੇ ਜੋ ਮਸੀਹ ਚੌਂਕ ਬਣਾਉਣ ਦੇ ਪਿਛਲੇ ਦਿਨਾਂ ਵਿੱਚ ਇੱਕ ਬੇਟੇ ਦੇ ਵੱਲੋਂ ਸਲੀਬ ਰੱਖੀ ਗਈ ਸੀ, ਉਹੀ ਸਲੀਬ ਨੂੰ ਅੱਜ ਬੱਬਰੀ ਚੌਂਕ ਬਾਈਪਾਸ ਦੇ ਉੱਤੇ ਰੱਖ ਦਿੱਤਾ ਗਿਆ ਵਾ। ਅਤੇ ਮੈਂ ਸਾਰੇ ਲੋਕਾਂ ਨੂੰ ਪ੍ਰਭੂ ਯੀਸ਼ੂ ਮਸੀਹ ਨਾਮ 'ਚ ਸਾਰਿਆਂ ਨੂੰ ਵਧਾਈ ਦਿੰਦਾ ਹਾਂ ਔਰ ਸਾਰੇ ਪ੍ਰਭੂ ਦੇ ਲੋਕ ਜਿੰਨੇ ਵੀ ਇੱਥੇ ਮਸੀਹ ਸਮਾਜ ਦੇ ਆਏ ਸੀ ਔਰ ਸਾਰਿਆਂ ਨੂੰ ਪ੍ਰਭੂ ਯੀਸ਼ੂ ਮਸੀਹ ਨੇ ਸਾਰਿਆਂ ਨੂੰ ਵਧਾਈਆਂ। ਔਰ ਅਸੀਂ ਵੀ ਇਹੀ ਚੀਜ਼ ਕਹਿੰਦੇ ਹਾਂ ਕਿ ਜਦੋਂ ਅਸੀਂ ਸਾਰੇ ਇਕੱਠੇ ਹੋ ਜਾਂਦੇ ਹਾਂ, ਇੱਕ ਮਨ ਹੋ ਜਾਂਦੇ ਹਾਂ, ਤਾਂ ਪਰਮੇਸ਼ਰ ਸਾਡੇ ਜੀਵਨ 'ਚ ਵੱਡੇ ਕੰਮ ਕਰਦਾ ਹੈ। ਤੇ ਅੱਜ ਵੀ ਪ੍ਰਭੂ ਦਾ ਔਰ ਸਾਰਿਆਂ ਲੋਕਾਂ ਦਾ, ਭੈਣ ਭਰਾਵਾਂ ਦਾ ਵੀ ਧੰਨਵਾਦ ਕਰਦੇ ਹਾਂ। ਔਰ ਉੱਥੇ ਆਏ ਹੋਏ ਜੋ ਖੁਦਾ ਦੇ ਲੋਕ ਸੀ, ਉਹਨਾਂ ਨੇ ਵੀ ਇੱਕ ਦੂਜੇ ਦਾ ਸਾਥ ਦਿੱਤਾ ਅਤੇ ਸਾਰਾ ਇੰਤਜ਼ਾਮ ਬਹੁਤ ਵਧੀਆ ਹੋਇਆ ਜੀ।
ਮਸੀਹ ਭਾਈਚਾਰੇ ਦਾ ਇਤਿਹਾਸ ਬਣਦਾ ਹੈ। ਜਦੋਂ ਵੀ ਸਮਾਂ ਆਇਆ, ਸਮੇਂ ਸਮੇਂ ਤੇ ਅਸੀਂ ਯੂਥ ਭਰਾਵਾਂ ਨੂੰ ਕਹਿੰਦੇ ਰਹੇ ਆ, ਭਰਾਓ ਅੱਜ ਮੌਕਾ ਹੈ ਸਾਨੂੰ ਇਕੱਠੇ ਹੋਣ ਦਾ। ਪਰ ਅੱਜ ਮੇਰੀ ਤੁਹਾਨੂੰ ਬੇਨਤੀ ਆ ਕਿ ਅਸੀਂ ਸਾਰੇ ਹੀ ਪਾਰਟੀ ਲੈਵਲ ਤੋਂ ਖੜੇ ਹੋ ਕੇ ਅੱਜ ਇੱਥੇ ਪਹੁੰਚੇ ਆ, ਤੇ ਅੱਜ ਅਸੀਂ ਜੇ ਪਹੁੰਚੇ ਆ ਤੇ ਉਹ ਜਗ੍ਹਾ ਦੇ ਵਿੱਚ ਕ੍ਰਾਸ ਗੱਡ ਕੇ ਹੀ ਜਾਣਾ, ਇਹ ਵੀ ਮੈਂ ਤੁਹਾਨੂੰ ਦੱਸਦਾ, ਕੋਈ ਗੁਨਾਹ ਨਹੀਂ, ਸਾਡਾ ਹੱਕ ਹੈ। ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਕੁਝ ਦਿਨ ਪਹਿਲਾਂ ਤੁਹਾਡੇ ਗੁਰਦਾਸਪੁਰ ਦੇ ਵਿੱਚ ਹੀ ਸਾਬਕਾ ਜਿਹੜਾ ਮੰਤਰੀ ਆ ਸੁੱਚਾ ਸਿੰਘ ਲੰਗਾਹ, ਉਹਨਾਂ ਨੇ ਆਪਣੇ ਸਾਥੀਆਂ ਦੇ ਨਾਲ ਉਹ ਜਗ੍ਹਾ ਦੇ ਵਿੱਚ ਆਪਣੇ ਧਰਮ ਦਾ ਜਿਹੜਾ ਸਟੈਚੂ ਸੀ ਉਹ ਗੱਡਿਆ। ਕੋਈ ਪਰਮਿਸ਼ਨ ਨਹੀਂ। ਬਦਲਾਅ ਹੋ ਰਿਹਾ, ਬੜਾ ਬਦਲਾਅ ਹੋ ਰਿਹਾ, ਇੰਨਾ ਬਦਲਾਅ ਹੋ ਗਿਆ ਕਿ ਗੁਰਦਾਸਪੁਰ ਦੇ ਵਿੱਚ ਇੱਕ ਚੌਂਕ ਹੀ ਨਹੀਂ ਬਣ ਪਾਇਆ, ਇੰਨਾ ਬਦਲਾਅ ਹੋ ਗਿਆ। ਪਰ ਇਸ ਬਦਲਾਅ ਦੇ ਬਦਲਾਅ ਨੂੰ ਮਸੀਹ ਭਾਈਚਾਰੇ ਦੇ ਨੌਜਵਾਨ, ਸਾਡੇ ਧਾਰਮਿਕ ਅਗੁਵੇ, ਜਥੇਬੰਦੀਆਂ ਦੇ ਲੀਡਰ ਅੱਜ ਇੱਕ ਬਦਲਾਅ ਕਰਕੇ ਜਾਣਗੇ। ਉਹ ਬਦਲਾਅ ਇਹ ਆ ਕਿ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਕ੍ਰਾਸ ਗੱਡੀ ਜਾਏਗੀ।
ਅੱਜ ਅਸੀਂ ਆਪਣਾ ਹੱਕ ਲੈ ਰਹੇ ਹਾਂ। ਅਸੀਂ ਕੋਈ ਗੈਂਗਸਟਰ ਨਹੀਂ, ਅਸੀਂ ਕੋਈ ਡਾਕੂ ਚੋਰ ਨਹੀਂ, ਅਸੀਂ।
ਅ, ਸਭ ਤੋਂ ਪਹਿਲਾਂ ਤਾਂ ਪ੍ਰਭੂ ਯਿਸੂ ਮਸੀਹ ਦਾ ਧੰਨਵਾਦ, ਜਿਸ ਨੇ ਇਹ ਮੌਕਾ ਦਿੱਤਾ ਸਾਨੂੰ ਸਾਰਿਆਂ ਨੂੰ ਇਕੱਠੇ ਹੋਣ ਦਾ। ਔਰ ਮੇਰਾ ਨਾਮ ਪੀਟਰ ਮਸੀਹ, ਪਿੰਡ ਸੇਖਾ, ਕ੍ਰਿਸਚਨ ਸੇਵਾ ਫਰੰਟ ਜ਼ਿਲ੍ਹਾ ਪ੍ਰਧਾਨ। ਔਰ ਅੱਜ ਬਹੁਤ ਹੀ ਅ, ਮਸੀਹ ਭਾਈਚਾਰੇ ਵਾਸਤੇ ਬਹੁਤ ਹੀ ਖੁਸ਼ੀ ਦੀ ਔਰ ਮਾਣ ਦੀ ਗੱਲ, ਜੋ ਪਿਛਲੇ ਦਿਨਾਂ ਦੇ ਵਿੱਚ ਬੀਤੀ ਨੌਂ ਤਰੀਕ ਦੇ ਵਿੱਚ ਪਾਸਟਰ ਬੀ ਐਮ ਭੱਟੀ ਮਿਨਿਸਟਰੀ ਦੇ ਵਿੱਚ ਜੋ ਕਿ ਅ, ਮਸੀਹ ਭਾਈਚਾਰੇ ਦੇ ਚੌਂਕ ਨੂੰ ਲੈ ਕੇ ਮੀਟਿੰਗ ਹੋਈ ਸੀ ਔਰ ਧਰਨੇ ਦਾ ਐਲਾਨ ਦਿੱਤਾ ਗਿਆ ਸੀ ਚੌਦਾਂ ਤਰੀਕ ਦਾ, ਜੋ ਕਿ ਅੱਜ ਚੌਦਾਂ ਤਰੀਕ ਹੈ। ਅ, ਧਰਨਾ ਅ, ਬੱਬਰੀ ਚੌਂਕ ਦੇ ਵਿੱਚ ਵੱਡੀ ਗਿਣਤੀ ਦੇ ਨਾਲ ਅ, ਪਾਸਟਰ ਸਾਹਿਬਾਨਾਂ ਦੇ ਸਹਿਯੋਗ ਨਾਲ, ਮਸੀਹ ਭਾਈਚਾਰੇ ਦੇ ਸਹਿਯੋਗ ਨਾਲ ਔਰ ਨੌਜਵਾਨਾਂ ਦੇ ਸਹਿਯੋਗ ਨਾਲ ਵੱਡੀ ਗਿਣਤੀ ਦੇ ਨਾਲ ਉਹਨਾਂ ਨੇ ਹੰਭਲਾ ਮਾਰਿਆ ਔਰ ਇਸ ਬੱਬਰੀ ਚੌਂਕ ਦੇ ਵਿੱਚ ਆਪਣੇ ਜੋ ਕਿ ਅ, ਕ੍ਰੋਸ ਨੂੰ ਲਗਾਇਆ ਗਿਆ ਔਰ ਬਹੁਤ ਹੀ ਮਾਣ ਮਹਿਸੂਸ ਹੋ ਰਿਹਾ। ਇਸ ਤਰ੍ਹਾਂ ਕਿ ਤੁਸੀਂ ਜਾਣਦੇ ਜੇ, ਵੱਖ-ਵੱਖ ਧਰਮਾਂ ਦੇ ਚੌਂਕ ਸੀ ਔਰ ਗੁਰਦਾਸਪੁਰ ਦੇ ਵਿੱਚ ਸਾਡਾ ਮਸੀਹ ਭਾਈਚਾਰੇ ਦਾ ਚੌਂਕ ਕੋਈ ਵੀ ਨਹੀਂ ਸੀ। ਅੱਜ ਸਾਰੇ ਹੀ ਅ, ਲੋਕਾਂ ਨੇ ਇਕੱਠੇ ਹੋ ਕੇ ਕ੍ਰਿਸਚਨ ਬਰਾਦਰੀ ਨੇ ਹੰਭਲਾ ਮਾਰਿਆ ਤੇ ਅ, ਬੱਬਰੀ ਚੌਂਕ ਦੇ ਵਿੱਚ ਆਪਣਾ ਮਸੀਹ ਭਾਈਚਾਰੇ ਦਾ ਚੌਂਕ ਦੀ ਸਥਾਪਨਾ ਕੀਤੀ ਗਈ ਹੈ।
ਮੇਰਾ ਨਾਮ ਮੰਗਾ ਮਸੀਹ, ਕ੍ਰਿਸਚਨ ਸੇਵਾ ਫਰੰਟ ਜ਼ਿਲ੍ਹਾ ਯੂਥ ਪ੍ਰਧਾਨ। ਜੋ ਕਿ ਪਿਛਲੇ ਦਿਨਾਂ ਵਿੱਚ ਨੌਂ ਤਰੀਕ ਪਾਸਟਰ ਬੀ ਐਮ ਭੱਟੀ ਚਰਚ ਵਿੱਚ ਮੀਟਿੰਗ ਹੋਈ ਸੀ ਚੌਂਕ ਨੂੰ ਲੈ ਕੇ, ਜੋ ਕਿ ਜਿਸ ਵਿੱਚ ਸਭ ਮਸੀਹ ਭਾਈਚਾਰਾ ਔਰ ਲੀਡਰ ਸਾਹਿਬਾਨ ਔਰ ਪਾਸਟਰ ਸਾਹਿਬਾਨ ਪਹੁੰਚੇ ਸੀ ਤੇ ਉਸ ਵਿੱਚ ਤਰੀਕ ਡਿਲੇ ਹੋਈ ਸੀ ਵੀ ਚੌਦਾਂ ਤਰੀਕ ਜੋ ਕਿ ਧਰਨਾ ਪ੍ਰਦਰਸ਼ਨ ਹੋਏਗਾ, ਜੋ ਕਿ ਸਾਡਾ ਪਿਛਲੇ ਦਿਨਾਂ ਵਿੱਚ ਵੀ ਛੇ ਸੱਤ ਮਹੀਨੇ ਤੋਂ ਮੰਗ ਪੱਤਰ ਡੀਸੀ ਦਫ਼ਤਰ ਦਿੱਤੇ ਗਏ ਸੀ, ਅਜੇ ਤੱਕ ਚੌਂਕ ਨਹੀਂ ਸੀ ਬਣ ਸਕਿਆ। ਤੇ ਹੁਣ ਜੋ ਅੱਜ ਚੌਦਾਂ ਤਰੀਕ ਧਰਨਾ ਬੱਬਰੀ ਬਾਈਪਾਸ ਤੇ ਲਗਾਇਆ ਗਿਆ, ਜਿਸ ਵਿੱਚ ਸਲੀਬ ਦਾ ਨਿਸ਼ਾਨ ਲਗਾਇਆ ਗਿਆ, ਤੇ ਸਾਰਿਆਂ ਭੈਣ ਭਰਾਵਾਂ ਨੂੰ ਮੈਂ ਵਧਾਈ ਦੇਣਾ ਚਾਹੁੰਦਾ ਵਾਂ ਕਿ ਤੁਹਾਨੂੰ ਸਭ ਨੂੰ ਵਧਾਈਆਂ ਹੋਣ, ਚੌਂਕ ਸਾਡਾ ਬਣ ਗਿਆ।